ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ। ਤੇ ਅੱਜ ਆਪਾਂ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਲੱਗੇ ਆ, ਉਹ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਤੇ ਆਪਾਂ ਇੱਕ ਮਿਹਨਤ ਦੀ ਮਿਸਾਲ ਦਿਖਾਉਣ ਲੱਗੇ ਆਂਗੇ ਤੁਹਾਨੂੰ।
ਬਾਈ ਕਿਵੇਂ?
ਆਹ ਤੁਸੀਂ ਜਿਹੜਾ ਬਾਈ ਦੇਖ ਰਹੇ ਹੋਗੇ, ਆਪਾਂ ਇਹਦੇ ਨਾਲ ਮਿਲਾਉਣੇ ਆ ਤੁਹਾਨੂੰ। ਤੇ ਬਾਈ ਇੱਕ ਮਿਹਨਤ ਦੀ ਮਿਸਾਲ ਆ ਗਈ ਬਹੁਤ ਵੱਡੀ।
ਠੀਕ ਆ ਅੰਕਲ, ਸਤਿ ਸ੍ਰੀ ਅਕਾਲ ਬੁਲਾ।
ਆਪਾਂ ਤੁਹਾਨੂੰ ਅੱਜ ਆਹ ਬਾਈ ਨਾਲ ਮਿਲਾਉਣ ਲੱਗੇ ਆਂ ਤੇ ਆਪਾਂ ਇਹਦੀ ਮਿਹਨਤ ਬਾਰੇ ਦੱਸਾਂਗੇ ਤੁਹਾਨੂੰ। ਤੇ ਆਪਾਂ ਇਹ ਉਹਨਾਂ ਲੋਕਾਂ ਨੂੰ ਵੀ ਇੱਕ ਸੁਨੇਹਾ ਗਾ ਜਿਹੜੇ ਕਹਿ ਦਿੰਦੇ ਹੈਗੇ ਵੀ ਪੰਜਾਬ 'ਚ ਕੰਮ ਨਹੀਂ ਹੈਗਾ ਤੇ ਜਾਂ ਪੰਜਾਬ 'ਚ ਪੈਸਾ ਨਹੀਂ ਹੈਗਾ। ਤੇ ਇਹ ਬਾਈ ਇਹੋ ਜਿਹਾ ਕੰਮ ਕਰਦਾ, ਆਪਦੀ ਮਿਹਨਤ ਕਰਦਾ ਗਾ। ਤੁਸੀਂ ਦੇਖ ਲਓ, ਇਹਦੇ ਨਾਲ ਨਿੱਕੇ ਨਿੱਕੇ ਬੱਚੇ ਹੈਗੇ ਹਨਾ। ਤੇ ਜਿਹੜੇ ਲੋਕ ਚਿੱਟਾ ਵੇਚ-ਵੇਚ ਇੱਥੇ ਲੋਕਾਂ ਦਾ ਪੈਸਾ ਬਰਬਾਦ ਕਰਦੇ ਹੈਗੇ ਹਨਾ, ਕਿਸੇ ਦੀ ਕਮਾਈ ਖਾਂਦੇ ਆ ਹੱਕ ਦੀ, ਜਾਂ ਕਿਸੇ ਮਾਵਾਂ ਦੇ ਪੁੱਤ ਮਾਰਦੇ ਹੈਗੇ, ਚਿੱਟੇ ਤੇ ਲਾ ਦਿੰਦੇ ਹੈਗੇ। ਤੇ ਆਪਾਂ ਉਹਨਾਂ ਨੂੰ ਅੱਜ ਇੱਕ ਇਹ ਸੁਨੇਹਾ ਦੇਣ ਲੱਗੇ ਆਂਗੇ ਬਾਈ ਦਾ। ਹਾਂ ਬਾਈ, ਕਿਹੜਾ ਪਿੰਡ ਹੈਗਾ ਤੇਰਾ?
ਮਾਖੇ ਵਾਲਾ ਪਿੰਡ ਹੈ ਬਾਈ।
ਅੱਛਾ, ਬਾਈ ਦਾ ਮਾਖੇ ਵਾਲਾ ਪਿੰਡ ਹੈਗਾ। ਤੇ ਕੀ ਕੰਮ ਕਰਦੇ ਹੋ ਬਾਈ ਆਪਾਂ?
ਬਾਈ ਝੋਨਾ ਹੀ ਲਾਉਂਦੇ।
ਬਾਈ ਇਹ ਕਹਿੰਦਾ ਆਪਾਂ ਝੋਨਾ ਲਾਉਣੇ ਆ। ਤੁਸੀਂ ਦੇਖ ਲਓ ਬਾਈ, ਆਪਾਂ ਦੱਸਦੇ ਆ ਤੁਹਾਨੂੰ ਵੀ ਇਹ ਕੱਲਾ ਹੀ ਝੋਨਾ ਲਾਉਂਦਾ ਗਾ, ਕੱਲਾ ਜਣਾ ਝੋਨਾ ਲਾਉਂਦਾ ਗਾ। ਨਾਲ ਇਹਨਾਂ ਦੀ ਮੈਡਮ ਹੈਗੀ, ਘਰ ਵਾਲੀ ਆ ਹਨਾ ਇਹਨਾਂ ਦੀ, ਤੇ ਇਹ ਬੱਚੇ ਆ। ਤੁਸੀਂ ਐਂ ਲਾ ਲਓ ਵੀ ਇਹ ਬੱਚੇ ਤਾਂ ਚਲੋ ਛੋਟੇ ਹੋਣ ਕਰਕੇ ਇਹਨਾਂ ਦੀ ਮੈਡਮ ਤਾਂ ਵਿਚਾਰੀ ਉਹ ਇਹ ਬੱਚਿਆਂ ਨੂੰ ਹੀ ਸਾਂਭਦੀ ਹੋਊਗੀ। ਤੇ ਬਾਈ ਇੱਕ ਦਿਨ 'ਚ ਸਵਾ ਕਿੱਲਾ, 3 ਦਿਨਾਂ 'ਚ ਸਵਾ ਕਿੱਲਾ ਝੋਨੇ ਦਾ ਲਾ ਦਿੰਦਾ ਕਹਿੰਦੇ। ਉਹ ਪਰਲੇ ਪਾਸੇ ਤੁਸੀਂ ਦੇਖ ਸਕਦੇ ਹੋਗੇ, ਬਾਈ ਨੇ ਉਹ ਲਾਇਆ ਗਾ ਪਹਿਲਾਂ। ਤੇ ਹੁਣ ਅੱਜ ਆ ਇੱਕ ਦਿਨ 'ਚ ਲਾਇਆ ਬਾਈ, ਆਹ ਸਾਰਾ ਵਾਹਣਾ ਲਾਇਆ ਜਿਹੜਾ। ਆਹ ਤੁਸੀਂ ਦੇਖੋ, ਆਹ ਜਿਹੜਾ ਵਾਹਣ ਲਾਇਆ ਬਾਈ ਨੇ, ਇਹ ਇੱਕ ਦਿਨ 'ਚ ਲਾਤਾ ਕੱਲੇ ਜਣੇ ਨੇ। ਇਹ ਹੈਗਾ ਗਾ ਵਾਹਣ ਆ ਜਿਹੜਾ, ਇਹ 7 ਕਨਾਲਾਂ ਵਾਹਣ ਦੀਆਂ ਨੇ। ਤੁਸੀਂ ਦੇਖੋ, ਇਹ ਅੱਧੇ ਅੱਧੇ ਵਾਹਣ ਵਾਂਗੂ ਲਾਤਾ, ਮੰਨ ਲਓ ਅੱਧੇ ਤੋਂ ਵੱਧ ਹੀ ਲਾਤਾ ਹੋਊਗਾ। ਉਹ ਪਰਾਂ ਵੀ ਲੱਗਿਆ ਪਿਆ ਹੈਗਾ ਥੋੜ੍ਹਾ ਜਿਹਾ। ਤੁਸੀਂ ਦੇਖੋ ਯਾਰ, ਜਿਹੜੇ ਬੰਦੇ ਕਹਿ ਦਿੰਦੇ ਹੈਗੇ ਵੀ ਪੰਜਾਬ 'ਚ ਪੈਸਾ ਨਹੀਂ ਹੈਗਾ, ਬੰਦਾ ਮਿਹਨਤ ਕਰਨ ਵਾਲਾ ਚਾਹੀਦਾ ਗਾ। ਤੁਸੀਂ ਦੇਖੋ ਯਾਰ, ਨਿੱਕੇ ਨਿੱਕੇ ਜਵਾਕ ਆ। ਕਿੰਨੇ ਚਿਰ ਦੇ ਬੱਚੇ ਬਈ ਆਪਣੇ ਇਹ?
ਇਹ ਤਾਂ 3 ਸਾਲਾਂ ਦੀ ਹੈ, ਇਹ 1.5 ਸਾਲ ਦੀ।
ਅੱਛਾ ਅੱਛਾ, ਠੀਕ ਆ। ਦੋ ਗੁੜੀਆਂ ਹੀ ਆ ਦੋਨੇ?
ਹਾਂ।
ਦੋਨੇ ਗੁੜੀਆਂ ਬਈ। ਤੁਸੀਂ ਦੇਖੋ ਨਾ ਬਾਈ ਦੇ ਯਾਰ, ਤੇ ਮਿਹਨਤ ਕਰਦਾ ਵਿਚਾਰਾ। ਤੇ ਆਪਾਂ ਕਹਿ ਦਿੰਦੇ ਹੈਗੇ ਯਾਰ ਵੀ ਪੰਜਾਬ 'ਚ ਪੈਸਾ ਨਹੀਂ ਹੈਗਾ, ਤੇ ਜਾਂ ਜਿਹੜੇ ਨਸ਼ੇ ਪੱਤੇ ਕਰ ਕਰਕੇ ਵੇਚ ਕੇ ਹਨਾ, ਨਾਲ ਤਾਂ ਮਾਵਾਂ ਦੇ ਯਾਰ ਪੁੱਤ ਮਰਵਾਉਂਦੇ ਹੈਗੇ, ਪੁੱਤ ਮਾਰਦੇ ਹੈਗੇ, ਤੇ ਨਾਲੇ ਜਿਹੜੇ ਬਾਹਰਲੇ ਦੇਸ਼ ਜਾਂਦੇ ਆ, ਇਹ ਇੱਕ ਉਹਨਾਂ ਵਾਸਤੇ ਵੀ ਮੈਸੇਜ ਹੈਗਾ। ਆਪਾਂ ਕਹਿਣੇ ਹੈਗੇ ਯਾਰ ਵੀ ਆਪਣੇ ਇੰਡੀਆ 'ਚ ਰਹਿ ਕੇ ਆਪਾਂ ਕੰਮ ਨਹੀਂ ਕਰ ਸਕਦੇ ਹੈਗੇ ਹਨਾ। ਆਹ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਇੱਕ ਜਾਗਦੀ ਮਿਸਾਲ ਆ ਗਈ। ਤੇ ਬਾਈ ਨੂੰ ਯਾਰ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਬਾਈ ਨੂੰ ਹੋਰ ਵੀ ਸਪੋਰਟ ਮਿਲੇ ਹਨਾ।
ਮੈਂ ਕਿੱਲਾ ਵੀ ਲਾ ਦਿੰਦਾ।
ਅੱਛਾ, ਜੇ ਫੱਕ ਪੱਟੀ ਹੋਵੇ।
ਹਾਂ।
ਕਿੱਲਾ ਵੀ ਲਾ ਦੂੰ ਬਾਈ।
ਹਾਂ।
ਠੀਕ ਆ। ਬਾਈ ਕਹਿੰਦਾ ਵੀ ਜੇ ਮੂਹਰੇ ਫੱਕ ਵੀ, ਇਹ ਵੀ ਗੱਲ ਹੈਗੀ ਆ ਹਨਾ, ਆਪਾਂ ਨੂੰ ਕੱਲੇ ਜਣੇ ਨੂੰ ਫੱਕ ਵੀ ਪੱਟਣੀ ਪੈਂਦੀ ਆ ਪਹਿਲਾਂ। ਤੇ ਯਾਰ ਆਪਾਂ ਆਪਦੇ ਤੇ ਹੀ ਲਾ ਕੇ ਦੇਖੋ ਵੀ ਆਪਾਂ ਜੇ ਕੱਲੇ ਡੱਕੇ ਵੀ ਲਾਉਣੇ ਹੋਣ ਨਾ, ਤਾਂ ਆਪਣੇ ਤੋਂ ਡੱਕੇ ਵੀ ਨਹੀਂ ਲੱਗਦੇ ਹੈਗੇ। ਤੇ ਬਾਕੀ ਬੰਦੇ ਨੂੰ ਜਦੋਂ ਵਾਹਣ ਇੰਨਾ ਪਿਆ ਹੋਵੇ ਨਾ, ਕੱਲੇ ਜਣੇ ਨੂੰ ਤਾਂ ਵਾਹਣ ਹੀ ਡਰਾਈ ਜਾਂਦਾ ਰਹਿੰਦਾ ਹਨਾ। ਸਹੀ ਗੱਲ ਆ ਨਾ ਬਾਈ? ਕੱਲੇ ਜਣੇ ਨੂੰ ਲਾਉਣਾ ਬਹੁਤ ਮੁਸ਼ਕਲ ਹੁੰਦਾ ਗਾ ਬਾਈ। ਤੇ ਨਾਲ ਯਾਰ ਇਹ ਨਿੱਕੇ ਨਿੱਕੇ ਬੱਚੇ ਆ ਹਨਾ, ਇਹਨਾਂ ਦਾ ਵੀ ਧਿਆਨ ਰੱਖਣਾ ਪੈਂਦਾ ਗਾ। ਚੱਲ ਬਾਈ, ਪ੍ਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ। ਹੈਂ, ਠੀਕ ਆ, ਓਕੇ ਬਾਈ।
ਠੀਕ ਹੈ ਜੀ।
ਇਹ ਬਾਈ ਦੀ ਵੀਡੀਓ ਜਿਹੜੀ ਤੁਸੀਂ ਦੇਖ ਕੇ ਹਟੇ ਹੋ, ਇਹ ਬਾਈ ਇੱਕ ਇਹੋ ਜਿਹੀ ਮਿਸਾਲ ਆ। ਇਹ ਬਾਈ ਉਹਨਾਂ ਚੋਂ ਨਹੀਂ ਹੈਗਾ ਜਿਹੜੇ ਠੱਗੀਆਂ ਚੋਰੀਆਂ ਕਰਕੇ ਪੈਸਾ ਕਮਾਉਂਦੇ ਆ, ਜਾਂ ਜਿਹੜੇ ਬੰਦੇ ਨਸ਼ਾ ਵੇਚ ਕੇ, ਚਿੱਟਾ ਵੇਚ ਕੇ, ਫੀਮ ਭੁੱਕੀਆਂ ਵੇਚ ਕੇ ਪੈਸਾ ਕਮਾਉਂਦੇ ਹੈਗੇ। ਇਹ ਬਾਈ ਉਹਨਾਂ ਚੋਂ ਆ ਜਿਹੜਾ ਇੱਕ ਮਿਹਨਤ ਕਰਨ ਵਾਲਾ ਬੰਦਾ ਗਾ, ਹੱਕ ਦੀ ਕਮਾਈ ਖਾਣ ਵਾਲਾ ਬੰਦਾ ਗਾ। ਤੇ ਬਾਈ ਨੇ ਸਾਨੂੰ ਦੱਸਿਆ ਵੀ ਮੈਂ 4 ਸਾਲ ਤੋਂ ਇਕੱਲੇ ਹੀ ਜਾਣਾ ਝੋਨਾ ਲਾਉਣਾ ਗਾ। ਕਹਿੰਦਾ ਮੇਰੇ ਦੋ ਕੁੜੀਆਂ ਆਪਾਂ ਜਿਹੜੀਆਂ ਦਿਖਾਈਆਂ ਸੀਗੀਆਂ ਵੀਡੀਓ 'ਚ, ਤੇ ਨਾਲ ਉਹਦੀ ਘਰ ਵਾਲੀ ਆ, ਉਹ ਇਹਨਾਂ ਕੁੜੀਆਂ ਨੂੰ ਸਾਂਭਦੀ ਹੈਗੀ ਤੇ ਬਸ ਨਾਲ ਮਾੜੀ ਮੋਟੀ ਕਹਿੰਦਾ ਫੱਕ ਪਟਵਾ ਦਿੰਦੀ ਹੈਗੀ। ਤੇ ਕਹਿੰਦਾ ਮੈਂ ਲਾਉਣਾ ਇਕੱਲਾ ਜਾਣਾ ਹੀ ਹੈਗਾ। ਤੇ ਤੁਸੀਂ ਦੇਖੋ ਯਾਰ, ਬਹੁਤ ਵੱਡੀ ਗੱਲ ਆ ਇਹ, ਹੱਕ ਦੀ ਕਮਾਈ ਕਰਨੀ ਚਾਹੀਦੀ ਆ। ਬਾਈ ਤੋਂ ਸਿੱਖੋ ਕੁਛ। ਤੇ ਆਪਣੀ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਵੀਰ ਬਣ ਕੇ, ਜਿਹੜੇ ਬੰਦੇ ਨਸ਼ਾ ਪੱਤਾ ਵੇਚ ਕੇ ਕਮਾਈ ਕਰਦੇ ਨੇ। ਤੇ ਜਾਂ ਮੈਂ ਕਹਿਣਾ ਚਾਹੁੰਦਾ, ਜਿਹੜੇ ਬੰਦੇ ਕਹਿੰਦੇ ਹੈਗੇ ਪੰਜਾਬ 'ਚ, ਇੰਡੀਆ 'ਚ ਪੈਸਾ ਨਹੀਂ ਹੈਗਾ, ਬਾਹਰਲੇ ਦੇਸ਼ਾਂ 'ਚ ਜਾ ਕੇ ਗੋਰਿਆਂ ਦੀ ਗੁਲਾਮੀ ਕਰਕੇ ਪੈਸਾ ਕਮਾਉਂਦੇ ਨੇ। ਚਲੋ ਕਈ ਬੰਦਿਆਂ ਦੀ ਮਜਬੂਰੀ ਹੁੰਦੀ ਆ ਘਰ ਦੀ, ਹਨਾ, ਘਰ ਨੂੰ ਛੱਡਣਾ ਪੈਂਦਾ ਹੈਗਾ, ਕਿਸੇ ਨੂੰ ਸ਼ੌਂਕ ਨਹੀਂ ਹੁੰਦਾ। ਪਰ ਮੈਂ ਬਹੁਤ ਸਾਰੇ ਬੰਦੇ ਇਹੋ ਜਿਹੇ ਵੀ ਦੇਖੇ ਹੈਗੇ ਜਿਹੜੇ ਕਹਿ ਦਿੰਦੇ ਹੈਗੇ ਇੱਥੇ ਤਾਂ ਪੈਸਾ ਨਹੀਂ ਹੈਗਾ, ਇੱਥੇ ਕਮਾਈ ਨਹੀਂ ਹੁੰਦੀ, ਤੇ ਬਾਹਰਲੇ ਦੇਸ਼ ਜਾਂਦੇ ਆ। ਤੇ ਬਹੁਤ ਬੰਦੇ ਜਿਹੜੇ ਸ਼ੌਂਕ ਨੂੰ ਵੀ ਜਾਂਦੇ ਹੈਗੇ। ਤੇ ਇਹ ਆਪਣੀ ਵੀਡੀਓ ਉਹਨਾਂ ਤੱਕ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ। ਤੇ ਬਾਕੀ ਜਿਹੜੇ ਬੰਦਿਆਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।